ਨੂੰ ਵੀ ਦਬਲਤਾ ਪੰਜਾਬ ਦੇ ਵਿੱਚੋਂ, ਇੱਕ ਸੀਟ ਨਹੀਂ ਉਹਨਾਂ ਦੇ ਪੱਲੇ ਆਈ, ਤਾਂ ਫਿਰ ਹੁਣ ਇਹ ਝਾੜੂ ਵਾਲੇ ਕਾਹਦੇ ਵਿਚਾਰੇ ਨੇ? ਦੂਜਾ ਦੇਖੋ, ਸਾਨੂੰ ਪਹਿਚਾਨਣਾ ਜਿਹੜਾ ਅੰਦਰ ਬੈਠ ਕੇ ਲੱਡੂ ਭੋਰ ਕੇ ਖਾਣ ਵਾਲਾ ਤਰੀਕਾ ਨਾ ਤਾਂ ਕ੍ਰਿਸ਼ਨ ਕੁਮਾਰ ਨਾਲ ਕੀਤਾ ਤੇ ਨਾ ਜਿਹੜੇ ਆ ਕ੍ਰਿਸ਼ਨ ਕੁਮਾਰ ਦੇ ਚੂਚੇ ਕਹਿ ਲਈਏ, ਤੁਸੀਂ ਕੀ ਚੀਜ਼ ਹੋ ਬਈ? ਤੁਹਾਡੇ ਨਾਲ ਕਰਾਂਗੇ? ਬਿਲਕੁਲ ਵੀ ਨਹੀਂ ਕਰਾਂਗੇ। ਤੁਹਾਨੇ ਜਿਹੜੀ ਸੰਗਰੂਰ ਦੇ ਵਿੱਚ ਦਹਿਸ਼ਤ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਆ, ਤੁਹਾਡਾ ਮੂੰਹ ਤੋੜ ਜਵਾਬ ਆ ਜਿਹੜਾ ਅੱਜ ਇਸ ਇਕੱਠ ਨੇ ਦਿੱਤਾ ਕਿ ਅਧਿਆਪਕ ਕਦੇ ਵੀ ਧੱਕਾ, ਤਾਨਾਸ਼ਾਹੀ, ਦਬਾਅ ਨਹੀਂ ਝੱਲੂਗਾ। ਨਾ ਤਾਂ ਇਸ ਖਿੱਤੇ ਨੇ ਔਰੰਗਜ਼ੇਬ ਦਾ ਝੱਲਿਆ, ਨਾ ਇਸ ਖਿੱਤੇ ਨੇ ਉਸ ਤੋਂ ਬਾਅਦ ਗਦਰੀ ਬਾਬਿਆਂ ਦੇ ਰੂਪ ਦੇ ਵਿੱਚ ਅੰਗਰੇਜ਼ਾਂ ਦਾ ਝੱਲਿਆ ਤੇ ਨਾ ਇਸ ਖਿੱਤੇ ਨੇ ਮੋਦੀ ਦਾ ਝੱਲਿਆ, ਕਿਸਾਨਾਂ ਦੇ ਰੂਪ ਦੇ ਵਿੱਚ ਛਪੰਜਾ ਇੰਚ ਦਾ ਸੀਨਾ ਜਿਹੜਾ ਉਹ ਛੇ ਇੰਚ ਦਾ ਬਣਾ ਕੇ ਸਿੱਟਤਾ। ਇਸ ਕਰਕੇ ਤੁਸੀਂ ਕਾਹਦੇ ਵਿਚਾਰੇ ਹੋ ਬਈ? ਤੇ ਹੁਣ ਪਤਾ ਚੱਲਿਆ ਕਿ ਤੁਹਾਡੇ ਡੀਓ ਮੈਡਮ ਫਰਾਰ ਹੋ ਗਏ। ਬਈ ਜੇ ਐਡੀ ਹੀ ਤੁਹਾਡੇ 'ਚ ਹੈਂਕੜ ਆ ਤਾਂ ਫਿਰ ਤੁਹਾਨੂੰ ਇਹ ਧਰਨਾ ਜਿਹੜਾ ਝੱਲਣਾ ਚਾਹੀਦਾ ਸੀ, ਇੱਥੇ ਫੇਸ ਕਰਨਾ ਚਾਹੀਦਾ ਸੀ। ਮੰਗ ਪੱਤਰ ਆ ਕੇ ਲੈ ਕੇ ਜਾਂਦੇ ਜਾਂ ਨਾ ਕਰ ਦਿੰਦੇ, ਫਿਰ ਅਸੀਂ ਦੱਸਦੇ ਤੁਹਾਨੂੰ ਕਿ ਮੰਗ ਪੱਤਰ ਕਿਵੇਂ ਤੁਹਾਡੇ ਮੱਥੇ ਤੇ ਚਿਪਕਾਈਦਾ। ਇਸ ਕਰਕੇ ਇਹ ਡੀਓ ਡੂਓ ਕੁਝ ਵੀ ਨਹੀਂ ਹੈਗੇ। ਜੇ ਤੁਸੀਂ ਇਕਜੁੱਟ ਹੋ, ਜੇ ਤੁਹਾਡੇ ਮੋਢੇ ਦੇ ਉੱਪਰ ਜਥੇਬੰਦੀ ਦਾ ਡੰਡਾ ਤੇ ਉਸ 'ਚ ਪਾਇਆ ਝੰਡਾ, ਤਾਂ ਲੋਕ ਵੱਡੇ ਹੁੰਦੇ ਨੇ, ਲੋਕ ਮਹਾਨ ਹੁੰਦੇ ਨੇ। ਲੋਕਾਂ ਨੇ ਅੰਗਰੇਜ਼ ਦਵੱਲੇ, ਮੁਗਲ ਦੱਬੇ, ਲੋਕਾਂ ਨੇ ਮੋਦੀ ਨੂੰ ਵੀ ਦਬਲਤਾ ਪੰਜਾਬ ਦੇ ਵਿੱਚੋਂ, ਇੱਕ ਸੀਟ ਨਹੀਂ ਉਹਨਾਂ ਦੇ ਪੱਲੇ ਆਈ, ਤਾਂ ਫਿਰ ਹੁਣ ਇਹ ਝਾੜੂ ਵਾਲੇ ਕਾਹਦੇ ਵਿਚਾਰੇ ਨੇ? ਦੂਜਾ ਦੇਖੋ, ਸਾਨੂੰ ਪਹਿਚਾਨਣਾ ਹੋਊਗਾ ਕਿ ਅਧਿਕਾਰੀਆਂ ਨਾਲ ਸਿਰਫ ਜੇ ਲੜਾਈ ਸੀਮਤ ਰੱਖਾਂਗੇ ਤਾਂ ਫਿਰ ਹੋਊਗਾ ਕੀ ਕਿ ਲੜਦੇ ਡੀਓ ਦੇ ਖਿਲਾਫ ਰਹਾਂਗੇ, ਲੜਦੇ ਕਿਸੇ ਸੈਕਟਰੀ ਜਾਂ ਮੰਤਰੀ ਦੇ ਖਿਲਾਫ ਰਹਾਂਗੇ, ਪਰ ਨੀਤੀਆਂ ਦੇ ਰੂਪ ਦੇ ਵਿੱਚ ਤੁਹਾਡੀਆਂ ਜੜ੍ਹਾਂ ਨੇ ਜਿਹੜੀਆਂ ਉਹ ਵੱਢੀਆਂ ਜਾਣੀਆਂ ਨੇ। ਕਾਰਨ ਇਹ ਇਹ ਡੀਓ ਚਲੀ ਜਾਊ, ਕੋਈ ਹੋਰ ਆਜੂ, ਇਹ ਸਿੱਖਿਆ ਮੰਤਰੀ ਚਲਿਆ ਜਾਊ, ਕੋਈ ਹੋਰ ਆਜੂ, ਇਹ ਸਰਕਾਰ ਚਲੀ ਜਾਊ, ਕੋਈ ਹੋਰ ਆਜੂ, ਪਰ ਜੇ ਨਵੀਂ ਸਿੱਖਿਆ ਨੀਤੀ ਦੇ ਰੂਪ ਦੇ ਵਿੱਚ ਲਾਗੂ ਕਰਕੇ ਇਹਨਾਂ ਨੇ ਤੁਹਾਡੀ ਸਿੱਖਿਆ ਦਾ ਉਜਾੜਾ ਕਰਨਾ ਹੀ ਕਰਨਾ, ਫੇਰ ਤਾਂ ਗਧੇ ਦੀ ਜਗ੍ਹਾ ਤੇ ਖੋਤਾ ਆ ਜਾਵੇ, ਸਾਨੂੰ ਉਸ ਨਾਲ ਕੀ ਫਰਕ ਪੈਂਦਾ? ਇਸ ਕਰਕੇ ਅਧਿਆਪਕਾਂ ਨੂੰ ਸਮਝਣਾ ਪਊਗਾ। ਤੁਸੀਂ ਦੇਖੋ ਕਿ ਪ੍ਰਚਾਰ ਇਹ ਕੀਤਾ ਕਿ ਸਾਡਾ ਫੰਡ ਰੋਕ ਲਿਆ ਬਈ, ਅਸੀਂ ਤਾਂ ਮਜਬੂਰੀ ਕਰਕੇ, ਸਾਡੀ ਬਾਂਹ ਮਰੋੜੀ ਤਾਂ ਕਰਕੇ ਪੀਐਮ ਸ਼੍ਰੀ ਲਾਗੂ ਕਰ ਰਹੇ ਹਾਂ। ਤੁਸੀਂ ਇਹਨਾਂ ਦੇ ਪੱਤਰ ਫਰੋਲ ਕੇ ਦੇਖੋ, ਜਿਸ ਦੇ ਵਿੱਚ ਸਾਡੇ ਸਿੱਖਿਆ ਸਕੱਤਰ ਕੇ ਕੇ ਯਾਦਵ ਲਿਖਦੇ ਇਹ ਨੇ, ਜਦੋਂ ਫੰਡ ਰੋਕਿਆ ਕੇਂਦਰ ਸਰਕਾਰ ਨੇ।
ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।